ਅੱਜ ਹੀ ਬਰਨਾਲੇ ਜ਼ਿਲ੍ਹੇ ਦੇ ਵਿੱਚ ਸਾਰੇ ਹੀ ਐਸਐਚਓ, ਚੌਂਕੀ incharge, D S P, S P and S S P ਸਾਹਿਬ ਨਾਲ ਜਿਹੜੀ ਇਹ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਸਾਡੇ ਕ੍ਰਾਈਮ ਨੂੰ ਰਿਵਿਊ ਕੀਤਾ ਗਿਆ। ਇਸ ਤੋਂ ਸਿਵਾਏ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪਾਰਲੀਮੈਂਟ ਦੇ ਇਲੈਕਸ਼ਨ ਆ ਰਹੇ ਨੇ, ਉਹਦੇ ਬਾਰੇ ਬਹੁਤ ਹੀ ਵਿਸਤਾਰਪੂਰਵਕ ਜਿਹੜੀਆਂ guidelines Election Commission of India, ਸਾਡੇ ਮਾਨਯੋਗ ਡੀਜੀਪੀ ਸਾਹਿਬ ਨੇ ਜਿਹੜੀਆਂ ਦਿੱਤੀਆਂ ਨੇ, ਉਹਨਾਂ ਬਾਰੇ ਸਾਰੇ ਹੀ ਅਫਸਰਾਂ ਨਾਲ ਸ਼ੇਅਰ ਕੀਤੀਆਂ ਗਈਆਂ ਨੇ, ਤਾਂ ਕਿ ਜਿਹੜਾ ਇਲੈਕਸ਼ਨ ਅਸੀਂ ਪੰਜਾਬ ਦੇ ਵਿੱਚ ਪੀਸਫੁਲੀ ਕਰਵਾ ਸਕੀਏ, ਇਸ ਜ਼ਿਲ੍ਹੇ ਦੇ ਵਿੱਚ ਜਿਹੜਾ ਇਲੈਕਸ਼ਨ ਹੈ ਉਹ ਜਿਹੜਾ ਪੀਸਫੁਲੀ ਹੋਵੇ। ਇਹਦੇ ਵਿੱਚ ਮੇਨ ਤੌਰ 'ਤੇ ਜਿਹੜਾ ਅਸੀਂ ਵੈਪਨ ਡਿਪੋਜ਼ਿਟ ਬਾਰੇ ਗੱਲ ਕੀਤੀ ਹੈ, ਜਿਹੜੀ ਪੀਓਜ਼ ਨੇ ਉਹਨਾਂ ਨੂੰ ਅਰੈਸਟ ਕਰਨ ਲਈ, ਐਨ ਬੀ ਡਬਲਿਊ ਜਿਹੜੇ ਹੈਗੇ ਨੇ ਉਹਨਾਂ ਦੀ ਪ੍ਰੋਪਰ ਐਗਜ਼ੀਕਿਊਸ਼ਨ ਲਈ, ਬੇਲ ਜੰਪਰ, ਪਰੋਲ ਜੰਪਰ ਔਰ ਹੋਰ ਵੀ ਜਿਹੜੇ ਟਰਬਲ ਮੇਕਰਸ ਬੰਦੇ ਹੈਗੇ ਨੇ ਉਹਨਾਂ ਦੇ ਉੱਤੇ ਨਿਗਾਹ ਰੱਖਣ ਲਈ ਬਕਾਇਦਾ ਪੁਲਿਸ ਨੂੰ ਜਿਹੜੀ ਹਦਾਇਤ ਕੀਤੀ ਗਈ ਹੈ। ਔਰ ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀਂ ਜਿਹੜੀ ਇਸ ਸਮੇਂ ਦੇ ਵਿੱਚ ਘਟਨਾ ਨਾ ਵਾਪਰੇ, ਉਹਦੇ ਸੰਬੰਧ ਦੇ ਵਿੱਚ ਸਾਰੇ ਹੀ ਮੁੱਖ ਅਫਸਰਾਂ ਦੇ ਵਿਚਾਰ ਵੀ ਲਏ ਗਏ ਨੇ ਔਰ ਉਹਨਾਂ ਨੂੰ ਗਾਈਡ ਕੀਤਾ ਗਿਆ। ਪ੍ਰੋਪਰ ਜਿਹੜੇ ਨਾਕੇ ਲਾਉਣੇ ਨੇ ਔਰ ਉਹਨਾਂ ਦੇ ਉੱਤੇ ਚੈਕਿੰਗ ਕਰਨੀ ਹੈ, ਅਲੱਗ-ਅਲੱਗ ਏਰੀਏ ਦੇ ਵਿੱਚ ਸਰਚ ਆਪਰੇਸ਼ਨ ਜਿਹੜੇ ਚਲਾਉਣੇ ਨੇ, ਉਹਦੇ ਸੰਬੰਧ ਦੇ ਵਿੱਚ ਸਾਰੇ ਹੀ ਅਫਸਰਾਂ ਨੂੰ ਡਿਸਕਸ ਕੀਤਾ ਗਿਆ, ਤਾਂ ਕਿ ਅਸੀਂ ਵਧੀਆ ਮਾਹੌਲ ਦੇ ਵਿੱਚ ਪੰਜਾਬ ਦੇ ਵਿੱਚ ਪੀਸਫੁਲੀ ਇਲੈਕਸ਼ਨ ਜਿਹੜਾ ਕਰਵਾ ਸਕੀਏ।
ਸਰ, ਲੋਕ ਸਭਾ ਹਲਕਾ ਸੰਗਰੂਰ ਬਰਨਾਲਾ ਦੀ ਗੱਲ ਕਰੀਏ, ਅ, ਅ, ਕਿੰਨੇ ਆ ਕਿ ਕਿਸ ਤਰ੍ਹਾਂ ਦੀ ਫੋਰਸ ਦਾ ਬੰਦੋਬਸਤ ਤੇ ਕਿਸ ਤਰ੍ਹਾਂ ਨਾਕੇ, ਕਿਸ ਤਰ੍ਹਾਂ ਦਾ ਅ, ਆਏ ਗਿਆ ਵਾਸਤੇ ਹਦਾਇਤਾਂ ਦਿੱਤੀਆਂ ਗਈਆਂ ਜਿਹੜੇ ਬਾਹਰੋਂ ਆ ਕੇ ਜਾ ਰਹੇ?
ਦੇਖੋ ਜੀ, ਸਾਡੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿਹੜੇ ਨਾਕੇ ਨੇ, ਉਹਦੇ 'ਚ ਸਾਡੇ ਕੋਲ ਹੁਣ ਇਸ ਸਮੇਂ ਜਿਹੜੇ ਚਾਰ ਇੰਟਰਸਟੇਟ ਨਾਕੇ ਨੇ ਉਹ ਸਾਡੇ ਚੱਲ ਪਏ ਨੇ ਹਰਿਆਣੇ ਦੇ ਨਾਲ ਲੱਗਦੇ। ਇਸੇ ਤਰੀਕੇ ਹੀ ਨੌ ਨਾਕੇ ਜਿਹੜੇ ਨੇ ਹੈ ਸਾਡੇ ਬਰਨਾਲੇ ਦੇ ਵਿੱਚ ਜਿਹੜੇ ਇੰਟਰ ਡਿਸਟ੍ਰਿਕਟ ਨੇ। ਬਾਕੀ ਹਰੇਕ ਜ਼ਿਲ੍ਹਿਆਂ ਦੇ ਅਲੱਗ-ਅਲੱਗ ਨੰਬਰ ਹੈ ਨੇ। ਇਸ ਤੋਂ ਸਿਵਾਏ ਅਸੀਂ ਮੋਬਾਈਲ ਨਾਕੇ ਵੀ ਰੱਖਾਂਗੇ ਤਾਂ ਕਿ ਜਿਹੜੀ ਪ੍ਰੋਪਰ ਚੈਕਿੰਗ ਕਰ ਸਕੀਏ, ਜਿਹਦੇ 'ਚ ਕੋਈ ਆਦਮੀ ਨਸ਼ਾ, ਕੋਈ ਲਿਕਰ, ਕੋਈ ਪੈਸੇ ਲੈ ਕੇ ਨਾ ਜਿਹੜਾ ਇਹਦੇ 'ਚ ਘੁੰਮਦਾ ਫਿਰਦਾ ਹੋਵੇ। ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਅਕੋਰਡਿੰਗਲੀ ਸਿਵਲ ਪ੍ਰਸ਼ਾਸਨ ਦੇ ਨਾਲ, ਇਨਕਮ ਟੈਕਸ ਡਿਪਾਰਟਮੈਂਟ ਦੇ ਨਾਲ, ਹੋਰ ਜਿਹੜੀਆਂ ਅਲੱਗ-ਅਲੱਗ ਟੀਮਸ ਬਣੀਆਂ ਨੇ ਉਹਨਾਂ ਦੇ ਨਾਲ ਬਕਾਇਦਾ ਅਸੀਂ ਆਪਣਾ ਫੋਰਸ ਨੂੰ ਬਰੀਫ ਕਰਕੇ ਉਹਨਾਂ ਨਾਲ ਲਾਵਾਂਗੇ, ਤਾਂ ਕਿ ਜਿਹੜੀਆਂ ਵੱਧ ਤੋਂ ਵੱਧ ਜਿਹੜੀਆਂ ਰਿਕਵਰੀਜ਼ ਕੋਈ ਇਲੀਗਲ ਹੈ ਨੇ ਉਹਨਾਂ ਨੂੰ ਕਰ ਸਕੀਏ।
ਜਿਵੇਂ ਅਸਲੇ ਦੀ ਗੱਲ ਕਰੀਏ ਤਾਂ ਪੀਕ ਟਾਈਮ ਤੱਕ ਵੀ ਅਸਲਾ ਜਿਹੜਾ ਪੂਰਾ ਜਮ੍ਹਾਂ ਨਹੀਂ ਹੁੰਦਾ ਜੀ।
ਨਹੀਂ, ਇਸ ਤਰ੍ਹਾਂ ਦੀ ਗੱਲ ਨਹੀਂ ਜੀ। ਇਸ ਸਮੇਂ ਸਾਡੀ ਜਿਹੜੀ ਇਹ ਅਸਲਾ ਅਸੀਂ ਹੁਣ ਤੋਂ ਹੀ ਸਟਾਰਟ ਕਰਾਤਾ, ਉਹਦੇ ਵਿੱਚ ਕੁਛ ਐਗਜ਼ੰਪਸ਼ਨ ਹੁੰਦੀ ਹੈ ਕੁਛ ਦੇਣ ਲਈ, ਉਹ ਡੀ ਸੀ ਐਂਡ ਐਸ ਐਸ ਪੀ ਕੋਲ ਪਾਵਰਸ ਨੇ। ਜਿਵੇਂ ਕਿ ਕੋਈ ਬੈਂਕ ਦੇ ਬਾਰੇ ਹੈਗਾ ਜਾਂ ਕਿਤੇ ਹੋਰ ਕਿਸੇ ਥਾਂ 'ਤੇ ਕੋਈ ਐਮਰਜੈਂਸੀ ਜਿੱਥੇ ਹੈਗੀ ਹੈ, ਇਹ ਉਸ ਚੀਜ਼ ਨੂੰ ਪ੍ਰੋਪਰ ਐਗਜ਼ਾਮਨ ਕਰਕੇ ਕਿੱਥੇ ਅਸਲੇ ਦੀ ਐਗਜ਼ੰਪਸ਼ਨ ਦੇਣੀ, ਉੱਥੇ ਕੰਸਰਨਡ ਅਫਸਰ ਜਿਹੜੇ ਨੇ ਉੱਥੇ ਉਹਨਾਂ ਨੂੰ ਐਗਜ਼ੰਪਸ਼ਨ ਦਿੰਦੇ ਨੇ।
ਆਮ ਪਬਲਿਕ ਜਿਹੜੀ
ਇਸ ਤੋਂ ਸਿਵਾਏ ਸਾਡੇ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਇੱਕ ਪੈਰਾਮਿਲਟਰੀ ਫੋਰਸ ਦੀ ਕੰਪਨੀ ਆਈ ਹੈ, ਉਹਦੇ ਨਾਲ ਅਸੀਂ ਫਲੈਗ ਮਾਰਚ ਕਰ ਰਹੇ ਹਾਂ, ਡਿਸਟ੍ਰਿਕਟ ਪੁਲਿਸ ਨਾਲ ਫਲੈਗ ਮਾਰਚ ਕਰ ਰਹੇ ਹਾਂ, ਤਾਂ ਕਿ ਲੋਕਾਂ ਦੇ ਵਿੱਚ ਇਸ ਤਰੀਕੇ ਦਾ ਕੌਨਫੀਡੈਂਸ ਬਣਿਆ ਰਹੇ ਕਿ ਇੱਥੇ ਫੋਰਸ ਹੈਗੀ ਹੈ, ਫ੍ਰੀ ਐਂਡ ਫੇਅਰ ਇਲੈਕਸ਼ਨ ਹੋਏਗਾ, ਕਿ ਕਿਸੇ ਤਰ੍ਹਾਂ ਦੀ ਵੀ ਕੋਈ ਜਿਹੜੀ ਹੈ ਪ੍ਰਸ਼ਾਸਨ ਹੈ ਉਹ ਗੜਬੜ ਨਹੀਂ ਹੋਏਗਾ।
ਸਰ, ਇਲੈਕਸ਼ਨ ਜ਼ਿਆਦਾਤਰ
ਆਉਣ ਵਾਲੇ
ਆਮ ਲੋਕ ਨੇ
ਦੇਖਿਆ ਜਾਂਦਾ ਹੈ
ਸਮੇਂ ਦੇ ਵਿੱਚ ਸਾਡੇ ਕੋਲ ਹੋਰ ਪੈਰਾਮਿਲਟਰੀ ਫੋਰਸ ਆਏਗੀ, ਸਾਡੀ ਸਟੇਟ ਦੇ ਵਿੱਚੋਂ ਸਾਡੇ ਕੋਲ ਹੋਰ ਪੈਰਾਮਿਲਟਰੀ ਫੋਰਸ, ਸਾਡੀ ਆਰਮਡ ਬਟਾਲੀਅਨ ਦੀ ਫੋਰਸ ਆਏਗੀ, ਉਹਦੇ ਨਾਲ ਅਸੀਂ ਸਾਰੀਆਂ ਡਿਊਟੀਆਂ ਜਿਹੜੀਆਂ ਉਹ ਕਰਾਂਗੇ।
ਸਰ, ਜ਼ਿਆਦਾਤਰ ਇਲੈਕਸ਼ਨ ਦੇਖਿਆ ਜਾਂਦਾ ਹੈ ਕਿ ਨਸ਼ਾ ਤੇ ਸ਼ਰਾਬ ਦੀ ਵਰਤੋਂ ਜ਼ਿਆਦਾ ਹੁੰਦੀ ਦੇਖਣ ਨੂੰ ਮਿਲਦੀ, ਸਪਲਾਈ ਵੀ ਵੱਧਦੀ ਇਹਦੇ ਨਾਲ ਚ, ਤੇ ਉਸ ਨੂੰ ਰੋਕ ਟੋਕ ਵਾਸਤੇ ਖਾਸ ਸਖਤੀ ਜਿਹੜੇ ਏਰੀਏ ਨੇ ਕਈ ਐਸਾ ਨਸ਼ੇ ਵਾਲੇ ਖਾਸ?
ਅਸੀਂ ਇਹਦੇ ਵਿੱਚ ਪੂਰਾ ਜਿਹੜਾ ਜ਼ੋਰ ਲਾ ਰਹੇ ਹਾਂ ਜੀ। ਇਸੇ ਕਰਕੇ ਸਾਡੇ ਸਰਚ ਆਪਰੇਸ਼ਨ, ਸਾਡੇ ਨਾਕੇ ਡੇ ਟੂ ਡੇ ਸਾਡੇ ਆਪਰੇਸ਼ਨ ਸਰਚ ਜਿਹੜੀਆਂ ਉਹ ਚੱਲ ਰਹੀਆਂ ਨੇ, ਇਹਦੇ 'ਚ ਰਿਕਵਰੀਜ਼ ਵੀ ਹੋ ਰਹੀਆਂ ਨੇ। ਅੱਜ ਵੀ ਸਾਡਾ ਆਪਰੇਸ਼ਨ ਸੀ ਅਤੇ ਉਹਦੇ ਵਿੱਚ ਵੀ ਸਾਨੂੰ ਕਈ ਤਰ੍ਹਾਂ ਦੀਆਂ ਜਿਹੜੀਆਂ ਛੋਟੀਆਂ ਮੋਟੀਆਂ ਐਨ ਡੀ ਦੀਆਂ ਰਿਕਵਰੀਜ਼, ਹੋਰ ਕੋਈ ਵਹੀਕਲ ਜਿਹੜੇ ਸ਼ੱਕੀ ਸੀ ਲਿਆ ਕੇ ਉਹ ਚੈੱਕ ਕੀਤੇ ਨੇ ਉਹਦੇ ਵਿੱਚ। ਇਹ ਆਪਰੇਸ਼ਨਸ ਇਸੇ ਤਰੀਕੇ ਸਾਡੇ ਕੰਟੀਨਿਊ ਰਹਿਣਗੇ, ਅਸੀਂ ਇਹਨਾਂ ਨੂੰ ਟਾਈਮ ਟੂ ਟਾਈਮ ਚਲਾਉਂਦੇ ਰਵਾਂਗੇ।
ਆਮ ਲੋਕ ਸੋਸ਼ਲ ਮੀਡੀਆ ਦੇ ਉੱਤੇ
ਬਾਕੀ ਤੁਹਾਨੂੰ ਇਹ ਰਿਕੁਐਸਟ ਹੈ ਕਿ ਤੁਹਾਡੇ ਕੋਲ ਵੀ ਜਦੋਂ ਕੋਈ ਇਨਫੋਰਮੇਸ਼ਨ ਆਉਂਦੀ ਹੈ, ਪ੍ਰੈਸ ਕੋਲ ਜ਼ਿਆਦਾ ਹੁੰਦੀ ਹੈ, ਤੁਸੀਂ ਵੀ ਐਸ ਐਸ ਪੀ ਸਾਹਿਬ ਨਾਲ ਸੀਕ੍ਰੇਟਲੀ ਇਨਫੋਰਮੇਸ਼ਨ ਸ਼ੇਅਰ ਕਰ ਦਿਓ ਤਾਂ ਅਸੀਂ ਜਿਹੜਾ ਉਹਦੇ ਉੱਤੇ ਪ੍ਰੋਪਰ ਜਿਹੜਾ ਐਕਸ਼ਨ ਲੈ ਲਈਏ।
ਆਮ ਲੋਕ ਸੋਸ਼ਲ ਮੀਡੀਆ ਦੇ ਉੱਪਰ ਸਕਰੀय ਹੋ ਜਾਂਦੇ, ਕਈ ਤਰ੍ਹਾਂ ਦੀ ਵਾਇਲੇਸ਼ਨ ਹੈ ਜਿਹੜੀ ਉਹ ਫੈਲਾਉਂਦੇ ਨੇ ਕਿਸੇ ਪਾਰਟੀ ਦੇ ਸੰਬੰਧ ਨਾਲ ਜਾਂ ਹੋਰ ਤਰ੍ਹਾਂ ਨਾਲ, ਉਸ ਨੂੰ ਲੈ ਕੇ ਜਿਹੜਾ ਹੈਗਾ ਕੀ ਕਰ ਰਿਹਾ ਡਿਪਾਰਟਮੈਂਟ?
ਦੇਖੋ ਜੀ, ਮੈਂ ਇਹਦੇ 'ਚ ਇਹ ਗੱਲ ਕਹਾਂਗਾ ਕਿ ਸੋਸ਼ਲ ਮੀਡੀਆ 'ਤੇ ਕਈ ਗੱਲਾਂ ਜਿਹੜੀਆਂ ਨੇ ਉਹਦੇ 'ਚ ਅਫਵਾਹਾਂ ਬਹੁਤ ਉਡਾਈਆਂ ਜਾਂਦੀਆਂ ਨੇ। ਸਾਨੂੰ ਸਾਰਿਆਂ ਤੋਂ ਉਸ ਚੀਜ਼ ਤੋਂ ਅਵੇਅਰ ਚਾਹੀਦਾ, ਜਿੱਥੇ ਕਿ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਆਉਂਦੀ ਸਾਹਮਣੇ ਤੇ ਪ੍ਰਸ਼ਾਸਨ ਨਾਲ ਗੱਲ ਕਰੋ, ਪ੍ਰਸ਼ਾਸਨ ਨੂੰ ਦੱਸੋ, ਚਾਹੇ ਸਿਵਲ ਪ੍ਰਸ਼ਾਸਨ ਨੂੰ ਦੱਸੋ, ਐਸ ਐਸ ਪੀ ਸਾਹਿਬ ਨੂੰ ਦੱਸੋ, ਪੁਲਿਸ ਸਟੇਸ਼ਨ ਦੱਸੋ। ਐਸ ਐਸ ਪੀ ਤੇ ਡੀ ਸੀ ਨੇ ਤੇ ਨਾਲ ਐਕਸਾਈਜ਼ ਮਹਿਕਮੇ ਹੈਗੇ ਨੇ, ਜਿੰਨੇ ਵੀ ਮਹਿਕਮੇ ਨੇ, ਇਹਨਾਂ ਸਾਰਿਆਂ ਨੇ ਰਲ ਕੇ ਹੀ ਇਹ ਆਪਣਾ ਇਲੈਕਸ਼ਨ ਨੂੰ ਸਕਸੈਸਫੁਲੀ ਕੰਪਲੀਟ ਕਰਾਉਣਾ। ਹੋਰ ਦੱਸੋ।
ਮੀਡੀਆ ਜਦੋਂ ਕਵਰੇਜ ਹੁੰਦੀ ਹੈ ਤਾਂ ਕਈ ਵਾਰ ਹੱਥੋਂ ਪਾਈ ਤੱਕ ਜਿਹੜਾ ਮੈਟਰ ਵੱਧ ਜਾਂਦਾ, ਤਾਂ ਮੀਡੀਆ ਦੀ ਸੇਫਟੀ ਲਈ ਕੀ ਕਰੋਗੇ ਤੁਸੀਂ? ਕਿਉਂਕਿ ਕਵਰੇਜ ਗਰਾਊਂਡ ਤੇ ਹੁੰਦੇ ਹੈਗੇ ਸਾਰੇ ਮੀਡੀਆ ਕਰਮਚਾਰੀ।
ਦੇਖੋ ਜੀ, ਮੀਡੀਆ ਦੀ ਤਾਂ ਸੇਫਟੀ ਹਮੇਸ਼ਾ ਨਾਲ ਹੀ ਹੁੰਦੀ ਹੈ। ਜਿੱਥੇ ਕੋਈ ਰੈਲੀਜ਼ ਹੁੰਦੀਆਂ ਨੇ ਜਾਂ ਹੋਰ ਤਰ੍ਹਾਂ ਦੀਆਂ ਹੁੰਦੀਆਂ ਨੇ, ਸਾਡੀ ਉੱਥੇ ਪੁਲਿਸ ਫੋਰਸ ਲੱਗੀ ਹੁੰਦੀ ਹੈ।
ਉੱਥੇ ਤਾਂ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਹੋਏਗੀ, ਲੇਕਿਨ ਜਿੱਥੇ ਤੁਸੀਂ ਕਦੇ ਹੋਰ ਥਾਂ 'ਤੇ ਇਕੱਲੇ ਜਾਂਦੇ ਹੋਵੋਗੇ, ਕੋਈ ਮਿਸ ਹੈਪਨਿੰਗ ਹੁੰਦੀ ਹੈ ਤੇ then police ਨੂੰ ਦੱਸੋ, ਪੁਲਿਸ ਉੱਥੇ ਐਕਸ਼ਨ ਲਏਗੀ ਨਾਲ।
ਸਰ, ਆਮ ਤੌਰ 'ਤੇ
ਕਈ ਸਰ ਦੂਸਰੇ ਕਈ ਵਾਰ ਨਾ ਦੂਸਰੇ ਸ਼ਹਿਰਾਂ ਤੋਂ ਆ ਕੇ ਲੋਕ ਪ੍ਰਚਾਰ ਕਰਦੇ ਨੇ, ਉੱਥੇ ਪੋਲਿੰਗ ਬੂਥਾਂ 'ਤੇ ਇਸ ਚੀਜ਼ ਨੂੰ ਲੈ ਕੇ ਲੜਾਈ ਵੀ ਹੋ ਜਾਂਦੀ ਹੈ ਜੀ।
ਦੇਖੋ ਜੀ, ਇਲੈਕਸ਼ਨ ਕਮਿਸ਼ਨ ਦੀਆਂ ਕਲੀਅਰ ਕੱਟ ਹਦਾਇਤਾਂ ਨੇ, ਚੌਵੀ ਘੰਟੇ ਪਹਿਲਾਂ ਕਿ ਅਠਤਾਲੀ ਘੰਟੇ ਪਹਿਲਾਂ ਜਿਹੜੇ ਬਾਹਰਲੇ ਬੰਦੇ ਨੇ ਉਹਨਾਂ ਨੂੰ ਆਪਣਾ ਇਲਾਕਾ ਜਿਹੜਾ ਉਹ ਜਿਹੜੇ ਏਰੀਏ 'ਚ ਫਿਰਦੇ ਨੇ ਉਹਨੂੰ ਛੱਡ ਕੇ ਜਾਣਾ ਪਏਗਾ। ਔਰ ਇਸ ਚੀਜ਼ ਨੂੰ ਅਸੀਂ ਇਨਸ਼ੋਰ ਕਰਾਂਗੇ ਆਪਣੀਆਂ ਪੈਟਰੋਲਿੰਗ ਪਾਰਟੀਆਂ ਰਾਹੀਂ, ਜਿਹੜੀ ਪੋਲਿੰਗ ਬੂਥਾਂ 'ਤੇ ਸਾਡੀ ਫੋਰਸ ਲੱਗੀ ਹੈ, ਸਾਡੇ ਜਿਹੜੇ S H O D S Ps ਅਸੀਂ ਇਲਾਕੇ ਦੇ ਵਿੱਚ ਲਾਏ ਨੇ, ਕਿ ਉਹਨਾਂ ਦਿਨਾਂ ਦੇ ਵਿੱਚ ਜਿਹੜਾ ਕੋਈ ਬਾਹਰਲਾ ਬੰਦਾ ਅਠਤਾਲੀ ਆਵਰਸ ਪਹਿਲਾਂ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਉੱਥੇ ਨਾ ਰਹੇ।
ਸਰ, ਕੁਝ ਬੂਥ ਅਤੀ ਸੰਵੇਦਨਸ਼ੀਲ ਹੁੰਦੇ ਨੇ, ਆਮ ਬੂਥਾਂ ਨੂੰ ਹਟ ਕੇ ਉਹਨਾਂ 'ਤੇ ਕਿਸ ਤਰ੍ਹਾਂ ਦੇ ਪ੍ਰਬੰਧ ਹੋਣ?
ਦੇਖੋ ਜੀ, ਜਿਹੜੇ ਇਹ ਸਾਰੇ ਹੀ ਅਸੀਂ ਇਹਨਾਂ ਦੀ ਮੈਪਿੰਗ ਕਰ ਲਈ ਹੈ ਸਿਵਲ ਐਂਡ ਪੁਲਿਸ ਪ੍ਰਸ਼ਾਸਨ ਨੇ ਰਲ ਕੇ, ਜਿਹੜੇ ਵੀ ਸੰਵੇਦਨਸ਼ੀਲ ਜਿਹੜੇ ਹੈਗੇ ਨੇ ਪੋਲਿੰਗ ਸਟੇਸ਼ਨ, ਪੋਲਿੰਗ ਬੂਥ, ਉਹਨਾਂ 'ਤੇ ਫੋਰਸ ਜਿਹੜੀ ਐਕਸਟਰਾ ਲੱਗੀ ਹੁੰਦੀ ਹੈ ਔਰ ਉਹਨਾਂ 'ਤੇ ਖਾਸ ਤੌਰ 'ਤੇ ਨਿਗਾਹ ਰੱਖੀ ਹੁੰਦੀ ਹੈ। ਪੈਟਰੋਲਿੰਗ ਪਾਰਟੀਜ਼ ਉਹਨਾਂ ਵਾਲੇ ਪਾਸੇ ਸਾਡੀਆਂ ਜ਼ਿਆਦਾ ਮੂਵ ਕਰਨਗੀਆਂ।
ਜਿਹੜੇ ਕ੍ਰਿਮੀਨਲ ਬੈਕਗਰਾਉਂਡ ਦੇ ਅ, ਬੰਦੇ ਹੈਗੇ ਨੇ, ਉਹਨਾਂ ਨੂੰ ਰਾਉਂਡ ਅਪ ਕੀਤਾ ਜਾਏਗਾ ਜਾਂ ਨਜ਼ਰ ਰੱਖੀ ਜਾਏਗੀ, ਕਿੱਦਾਂ?
ਦੇਖੋ ਜੀ, ਜਿਹੜੇ ਕ੍ਰਿਮੀਨਲ ਬੈਕਗਰਾਉਂਡ ਦੇ ਬੰਦੇ ਹੈਗੇ ਨੇ, ਜਿਹੜੇ ਕੋਈ ਕ੍ਰਾਈਮ ਕਰਦੇ ਨੇ ਜਾਂ ਦੂਜੇ ਹੋਣਗੇ ਜਾਂ ਕੋਈ ਟਰਬਲ ਮੇਕਰਸ ਨੇ ਜਾਂ ਜਿਹਨਾਂ ਪਿਛਲੇ ਸਮੇਂ ਦੇ ਵਿੱਚ ਇਲੈਕਸ਼ਨ 'ਚ ਗੜਬੜ ਕੀਤੀ ਹੈ, ਉਹਨਾਂ 'ਤੇ ਪ੍ਰੋਪਰ ਐਕਸ਼ਨ ਵੀ ਪਹਿਲਾਂ ਹੋਇਆ, ਹੋਰ ਵੀ ਐਕਸ਼ਨ ਅੱਗੇ ਲਵਾਂਗੇ ਔਰ ਪ੍ਰੀਵੈਂਟਿਵ ਮੈਜਰ ਜਿੱਥੇ ਸਾਨੂੰ ਲੈਣ ਦੀ ਲੋੜ ਪਈ ਜ਼ਰੂਰ ਲਵਾਂਗੇ ਨਾਲ।
ਸਰ, ਟੋਟਲ ਡਿਸਟ੍ਰਿਕਟ ਦੇ ਵਿੱਚ ਆਰਮ ਲਾਇਸੈਂਸ ਕਿੰਨੇ ਨੇ?
ਇਹ ਐਸਐਸਪੀ ਸਾਹਿਬ ਦੱਸ ਸਕਦੇ ਆ ਕਿੰਨੇ, near about Near about ਦਸ ਕੁ ਹਜ਼ਾਰ ਦੱਸਿਆ ਐਸਐਸਪੀ
दस हज़ार के ਅਰਾਊਂਡ ਵੈਪਨ ਹੈ sir, total ਨੌ ਹਜ਼ਾਰ something.
ਇੱਕ ਸਰ, ਜਿਹੜੀ ਨਫਰੀ ਪੁਲਿਸ ਦੇ ਜਿਹੜੇ ਮੁਲਾਜ਼ਮ ਆਊਟ ਆਫ ਸਟੇਟ ਗਏ ਹੋਏ ਨੇ, ਉਹਨਾਂ ਨੂੰ ਬੁਲਾਉਣ ਵਾਸਤੇ ਵੀ ਡੀਜੀਪੀ ਸਾਹਿਬ ਦਾ ਪਰਸੋਂ ਵੀ ਬਿਆਨ ਆਇਆ ਸੀਗਾ, ਉਹਨਾਂ ਵਾਸਤੇ ਵੀ ਕੋਈ?
ਸਾਹਿਬ ਨੇ। ਦੇਖੋ ਜੀ, ਇਲੈਕਸ਼ਨਾਂ ਦੇ ਦਿਨਾਂ 'ਚ ਜਿੱਥੇ ਜਿੱਥੇ ਡਿਊਟੀ ਬਾਹਰ ਲੱਗੀ ਹੁੰਦੀ ਹੈ ਨਾ, ਉਹ ਮੁਲਾਜ਼ਮ ਸਾਰੇ ਹੀ ਅਸੀਂ ਲੈ ਲੈਂਦੇ ਹੁੰਦੇ ਹਾਂ, ਕਿਉਂਕਿ ਸਾਰੀ ਸਟੇਟ ਦੇ ਵਿੱਚ ਇਲੈਕਸ਼ਨ ਹੋਣਾ ਅਤੇ ਉਹਦੇ 'ਚ ਫੋਰਸ ਦੀ ਜਿਹੜੀ ਸ਼ੋਰਟੇਜ ਹੈ, ਉਹ ਜੇ ਕਿਸੇ ਥ੍ਰੈਟਨਡ ਪਰਸਨ ਨਾਲ ਲੱਗੀ ਹੈ ਤਾਂ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਘੱਟ ਕਰ ਲਈਦੇ ਉਹਨਾਂ ਨਾਲ।
ਸਰ, ਜੇਕਰ ਜਿਨ੍ਹਾਂ ਵੱਲੋਂ ਅਸਲਾ ਲਾਇਸੈਂਸ ਨਹੀਂ ਜਮ ਅਸਲਾ ਨਹੀਂ ਜਮ੍ਹਾਂ ਕਰਾਇਆ, ਉਹਨਾਂ ਦਾ ਕੀ ਐਕਸ਼ਨ ਲਿਆ ਜਾਂਦਾ?
ਉਹਦੇ 'ਚ ਪ੍ਰੋਪਰ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਐਕਸ਼ਨ ਹੋਏਗਾ। ਉਹਨਾਂ ਨੂੰ ਇਲੈਕਸ਼ਨ ਦੇ ਵਿੱਚ ਅਸਲਾ ਜਮ੍ਹਾਂ ਕਰਾਉਣਾ ਹੀ ਪਏਗਾ ਔਰ ਉਹ ਬਾਉਂਡ ਹੋਣਗੇ ਕਰਾਉਣ ਲਈ ਜੀ। Thank you ਜੀ।